ਸਾਲ 2022 punjab ਦੀ ਸਿਆਸਤ ਦਾ ਨਵਾਂ ਦੌਰ ਸੀ। ਇਸ ਨਵੇਂ ਦੌਰ ਦੇ ਵੱਡੇ ਨੇਤਾਵਾਂ ਦੇ ਵਿੱਚੋਂ ਇੱਕ ਨੇਤਾ ਜੋ ਲਗਾਤਾਰ ਆਪਣੇ ਨਿੱਜੀ ਜੀਵਨ ਤੇ ਸਿਆਸੀ ਜੀਵਨ ਦੇ ਵਿੱਚ ਚੁਣੌਤੀਆਂ ਦਾ ਸਾਹਮਣਾ ਕਰਦੇ ਆਏ ਨਜ਼ਰ ਆਏ, ਅੱਜ ਇਸ ਨੇਤਾ ਨੇ ਚੁਣੌਤੀ ਦਿੱਤੀ ਹੈ। ਜਨਤਾ ਦੀ ਅਦਾਲਤ ਦੇ ਵਿੱਚ ਅੱਜ ਆਪਣੀ ਪੈਰਵੀ ਕਰਨਗੇ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਤੇ ਲੁਧਿਆਣਾ ਤੋਂ congress ਉਮੀਦਵਾਰ Raja Warring. Warring ਸਾਹਿਬ, ਤੁਸੀਂ ਨਿੱਜੀ ਜੀਵਨ ਦਾ ਵੀ ਜ਼ਿਕਰ ਕਰਦੇ ਹੋ, ਸਿਆਸੀ ਜੀਵਨ 'ਚ ਵੀ ਆਪਾਂ ਦੇਖ ਰਹੇ ਹਾਂ ਚੁਣੌਤੀਆਂ ਹਮੇਸ਼ਾ ਤੁਸੀਂ ਐਕਸੈਪਟ ਕੀਤੀਆਂ, ਇਸ ਵਾਰ ਚੁਣੌਤੀ ਦਿੱਤੀ ਹੈ, ਪਰ ਤੁਹਾਡੇ ਲਈ ਕਿੰਨਾ ਕੁ ਮੁਸ਼ਕਿਲ ਹੈ? ਕਿਵੇਂ ਦਾ ਹੈ ਚੋਣ ਮੁਹਿੰਮ ਚੱਲ ਰਹੀ ਹੈ ਤੁਹਾਡੀ ਲੁਧਿਆਣੇ ਦੇ ਵਿੱਚ ਇਸ ਵੇਲੇ?
ਮੈਨੂੰ ਚੁਣੌਤੀਆਂ ਦਾ ਸਾਹਮਣਾ ਕਰਕੇ ਆਨੰਦ ਮਿਲਦਾ ਹੈ, ਕਿਉਂਕਿ ਸਾਰੀ ਉਮਰ ਬਚਪਨ ਤੋਂ ਲੈ ਕੇ ਹੁਣ ਤੱਕ, ਨਿੱਜੀ ਜੀਵਨ ਤੋਂ ਲੈ ਕੇ ਹੁਣ ਤੱਕ, ਰਾਜਨੀਤਿਕ ਜੀਵਨ ਤੱਕ, ਹਮੇਸ਼ਾ ਜਿਹੜੀਆਂ ਚੁਣੌਤੀਆਂ ਹੁੰਦੀਆਂ ਉਹ Raja Warring ਵਾਸਤੇ ਓਪਰਚੁਨਿਟੀਜ਼ ਬਣੀਆਂ ਨੇ। ਸੋ ਮੈਨੂੰ ਹੁਣ ਵੀ ਲੱਗਦਾ ਕਿ ਜਿਸ ਪ੍ਰਕਾਰ ਮੈਨੂੰ ਇੱਥੇ ਭੇਜਿਆ ਗਿਆ ਲੜਾਈ ਲੜਨ ਵਾਸਤੇ, ਔਰ ਮੈਨੂੰ ਲੱਗਦਾ ਇਹ ਬਹੁਤ ਵੱਡੀ Raja Warring ਵਾਸਤੇ ਓਪਰਚੁਨਿਟੀ ਹੈ ਆਉਣ ਵਾਲੇ ਸਮੇਂ 'ਚ।
ਕਿਵੇਂ ਦੇਖ ਰਹੇ ਹੋ ਤੁਸੀਂ, ਲਗਾਤਾਰ ਲੁਧਿਆਣੇ ਦੇ ਲੋਕਾਂ ਦੇ ਨਾਲ ਵਿਚਰ ਰਹੇ ਹੋ, ਹੁਣ ਤੱਕ ਇਹ ਮੁਹਿੰਮ ਤੁਹਾਨੂੰ ਕਿੱਥੇ ਤੱਕ ਲੈ ਕੇ ਆਈ? ਕੀ ਫੀਡਬੈਕ ਹੈ ਲੋਕਾਂ ਦੀ? ਕਿਹੜੇ ਮੁੱਦੇ ਤੁਸੀਂ ਸਮਝੇ ਲੁਧਿਆਣਾ ਦੇ?
ਹਿਮਾਂਸ਼ੂ ਜੀ, ਮੇਰੀ ਉਮੀਦ ਤੋਂ ਪਰੇ ਦਾ ਪਿਆਰ ਮਿਲਿਆ। ਇਸ ਤਰ੍ਹਾਂ ਦਾ ਪਿਆਰ ਮੈਨੂੰ 2012 ਚ ਗਿੱਦੜਬਾਹਾ ਦੇ ਲੋਕਾਂ ਨੇ ਦਿੱਤਾ ਸੀ। ਮੇਰੀ ਉਮਰ ਲਗਭਗ 45 46 ਸਾਲ ਦੀ ਹੈ ਔਰ ਮੈਂ ਗਿੱਦੜਬਾਹੇ ਦੇ ਲੋਕਾਂ ਲਈ ਇਹ ਗੱਲ ਕਹਿੰਦਾ ਰਿਹਾ, ਜੋ ਮੈਂ ਹੁਣ ਤੁਹਾਨੂੰ ਅੱਜ ਕਹਿਣਾ ਚਾਹਣਾ ਉਹ ਇਹ ਹੈ ਕਿ ਮੈਨੂੰ ਇਸ ਲੁਧਿਆਣਾ ਲੋਕ ਸਭਾ ਚ ਆ ਕੇ ਇੰਜ ਲੱਗਿਆ, ਜਿਸ ਤਰੀਕੇ ਦਾ ਮੈਨੂੰ ਪਿਆਰ ਮਿਲਿਆ, ਕਿ ਬੜੇ ਚਿਰ ਬਾਅਦ ਮੇਰੀ ਮਾਂ ਨੇ ਜਿਵੇਂ ਮੈਨੂੰ ਘੁੱਟ ਕੇ ਜੱਫੀ ਪਾ ਲਈ ਹੋਵੇ, ਇਸ ਤਰ੍ਹਾਂ ਦਾ ਮੈਨੂੰ ਮਹਿਸੂਸ ਹੋਇਆ। ਜਿੱਥੋਂ ਤੱਕ ਰਹੀ ਗੱਲ ਲੁਧਿਆਣਾ ਦੇ ਮਸਲਿਆਂ ਦੀ, ਕਾਫੀ ਮਸਲੇ ਮੇਰੇ ਸਾਹਮਣੇ ਆਏ ਆ ਮਾਮਲੇ, ਜਿਵੇਂ ਇੰਡਸਟਰੀ ਦੇ ਮਾਮਲੇ ਆ ਕਈ, ਪੋਲਿਊਸ਼ਨ ਦੇ ਮੁੱਦੇ ਨੇ ਕਈ, ਐਵੇਂ ਕੋਈ ਹੈਲਥ ਦੇ ਮੁੱਦੇ ਆ ਬਹੁਤ ਜ਼ਿਆਦੇ। ਸੋ ਇਸ ਤਰ੍ਹਾਂ ਦੇ ਇਸ਼ੂਜ਼, ਫੋਕਲ ਪੁਆਇੰਟ ਦਾ ਇਸ਼ੂਜ਼ ਹੈਗਾ, ਛੋਟੀਆਂ ਛੋਟੀਆਂ ਜਿਹੜੀਆਂ ਸਾਈਕਲ ਇੰਡਸਟਰੀ ਇੱਧਰ ਉੱਧਰ ਹੈ ਉਹਨਾਂ ਦੇ ਇਸ਼ੂਜ਼ ਹੈਗੇ ਨੇ। ਸੋ ਮੈਂ ਸਾਰਿਆਂ ਤੇ ਜਾਣਕਾਰੀ ਲੈ ਰਿਹਾ ਔਰ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਵਿਜ਼ਨ ਡਾਕੂਮੈਂਟ ਲੁਧਿਆਣੇ ਦੇ ਲੋਕਾਂ ਲਈ ਉਹ ਪੇਸ਼ ਕਰਾਂਗੇ ਪ੍ਰੈਸ ਕਾਨਫਰੰਸ ਦੇ ਰਾਹੀਂ, ਤੁਹਾਡੇ ਰਾਹੀਂ, ਤਾਂ ਜੋ ਸਾਡੇ ਮਨ ਦੇ ਵਿੱਚ ਲੁਧਿਆਣਾ ਦੇ ਲੋਕਾਂ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਗੱਲਾਂ ਜਿਹੜੀਆਂ ਅਸੀਂ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਕੇ ਇਹਨਾਂ ਨੂੰ ਪੂਰੀਆਂ ਕਰਾਂਗੇ। ਸੋ ਇਹਦੀ ਹਜੇ ਪੂਰੀ ਜਾਣਕਾਰੀ ਲਈ ਜਾ ਰਹੀ ਹੈ ਔਰ ਵੱਖ-ਵੱਖ ਖੇਤਰਾਂ ਤੋਂ ਲਈ ਜਾ ਰਹੀ ਹੈ।
ਰਵਨੀਤ ਬਿੱਟੂ ਦੇ 10 ਸਾਲ ਦੇ ਰਿਪੋਰਟ ਕਾਰਡ ਨੂੰ ਤੁਸੀਂ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ?
ਯਾਰ, ਨੈਚੁਰਲੀ ਅਗਰ ਮੈਂ ਨੰਬਰ ਦਿਆਂਗਾ ਤਾਂ ਲੋਕ ਇਹ ਸਮਝਣਗੇ ਕਿ ਵਿਰੋਧੀ ਹੈ, ਇਸ ਕਰਕੇ ਉਹਨੂੰ ਗਲਤ। ਮੈਂ ਕੋਈ ਨੰਬਰ ਨਹੀਂ ਦੇਣਾ ਚਾਹੁੰਦਾ ਉਸ ਬੰਦੇ ਨੂੰ। ਇਹ ਰਵਨੀਤ ਸਿੰਘ ਬਿੱਟੂ ਵਾਸਤੇ ਤੁਸੀਂ ਅਗਰ ਨੰਬਰ ਲੈਣੇ ਆ ਤਾਂ ਆਮ ਜਨਤਾ ਤੋਂ ਨੰਬਰ ਲਿਓ, ਉਹ ਬਿਹਤਰੀਨ ਦੱਸਣਗੇ। ਮੈਂ ਕਹਾਂ ਮੈਂ 0 ਨੰਬਰ ਦਿੰਦਾ, ਮੈਂ ਕਹਾਂ ਮੈਂ ਮਾਈਨਸ ਦਿੰਦਾ, ਮੇਰੀ ਗੱਲ ਦਾ ਉਹ ਗੱਲ ਲੱਗੇਗੀ ਕਿ Raja Warring ਉਹਨਾਂ ਦੇ ਖਿਲਾਫ ਲੜ ਰਿਹਾ, ਇਸ ਕਰਕੇ ਕਹਿ ਰਿਹਾ। ਸੋ it's better ਕਿ ਤੁਸੀਂ ਪੰਜਾਬ ਦੀ ਜਨਤਾ ਤੋਂ, ਲੁਧਿਆਣੇ ਦੇ ਲੋਕਾਂ ਤੋਂ ਅਗਰ ਉਹਨਾਂ ਦੇ ਕਾਰਜਕਾਲ ਦੇ ਨੰਬਰ ਪੁੱਛੋਗੇ ਤਾਂ ਉਹ ਜ਼ਿਆਦਾ ਬਿਹਤਰ ਹੈ।
ਜਦੋਂ ਦੇ ਰਵਨੀਤ ਬਿੱਟੂ ਤੁਹਾਡਾ ਮੁਕਾਬਲਾ ਕਰ ਰਹੇ ਨੇ, ਜਦੋਂ ਦਾ ਤੁਸੀਂ ਮੈਦਾਨ ਦੇ ਵਿੱਚ ਆਏ, ਉਹ ਇੱਕ ਨੈਰੇਟਿਵ ਸਜਾ ਰਹੇ ਨੇ ਕਿ ਤੁਸੀਂ ਬਾਹਰੀ ਹੋ, ਬਾਹਰ ਤੋਂ ਆਏ ਨੇ। ਉਸ ਨੈਰੇਟਿਵ ਨੂੰ ਤੁਸੀਂ ਕਿੰਨਾ ਕੁ ਕਾਊਂਟਰ ਕਰ ਪਾਏ ਹੋ, ਕਿੰਨਾ ਕੁ ਰਿਕਵਰ ਕਰ ਲਿਆ?
ਫਿਰ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਗੁਜਰਾਤ ਤੋਂ ਆ ਕੇ ਚੁਣਾਵ ਬਨਾਰਸ ਲੜ ਰਹੇ ਨੇ। ਮੈਂ ਪਾਕਿਸਤਾਨ ਚੋਂ ਥੋੜੀ ਆਇਆ। ਰਵਨੀਤ ਬਿੱਟੂ ਜੀ ਅਨੰਦਪੁਰ ਸਾਹਿਬ ਚੁਣਾਵ ਲੜੇ, ਰਵਨੀਤ ਬਿੱਟੂ ਜੀ ਜਲਾਲਾਬਾਦ ਚੁਣਾਵ ਲੜੇ। ਸੋ ਇਹ ਅਕਸਰ ਹੀ ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਹੈ ਜਾਂ ਪੰਜਾਬ ਦਾ ਲੋਕ, ਪੰਜਾਬ ਦਾ ਵਿਅਕਤੀ ਕੋਈ ਬਾਹਰੀ ਨਹੀਂ ਹੈ। ਮੈਨੂੰ ਲੱਗਦਾ ਕਿਸੇ ਦਾ ਕੋਈ ਇਸ਼ੂ ਨਹੀਂ ਹੈ। ਮੈਂ ਲੁਧਿਆਣੇ ਨੂੰ ਰਵਨੀਤ ਬਿੱਟੂ ਜੀ ਨਾਲੋਂ ਬਿਹਤਰ ਜਾਣਦਾ ਹਾਂ। ਜਿੰਨੇ ਉਹਨਾਂ ਨੇ 10 ਸਾਲਾਂ ਚ ਟੈਲੀਫੋਨ ਲੋਕਾਂ ਦੇ ਨਹੀਂ ਚੱਕੇ, ਮੈਂ ਮਗਰਲੇ 10 ਦਿਨਾਂ ਚ ਓਨੇ ਲੋਕਾਂ ਨੂੰ ਜਾਣਨ ਲੱਗ ਪਿਆ ਤੇ ਟੈਲੀਫੋਨ ਚੱਕਦਾ। ਸੋ ਬਾਹਰੀ ਹੈ ਕਿ ਅੰਦਰਲਾ, ਇਹ ਆਉਣ ਵਾਲੀ 1 ਤਰੀਕ ਨੂੰ ਲੁਧਿਆਣਾ ਦੇ ਲੋਕ ਫਤਵਾ ਦੇਣਗੇ।
ਬੜਾ ਡਿਫਰੈਂਟ ਜਿਹਾ ਹਲਕਾ ਹੈ ਲੁਧਿਆਣਾ। ਲੁਧਿਆਣਾ ਦੇ ਵਿੱਚ ਜੇ ਪਿੰਡ ਪੈਂਦੇ ਨੇ ਤਾਂ ਲੁਧਿਆਣਾ ਦੇ ਵਿੱਚ ਸ਼ਹਿਰੀਕਰਨ ਵੀ ਇਹੋ ਜਿਹਾ ਹੈ ਕਿ ਇੱਥੇ ਪੰਜਾਬ ਦੇ ਸਭ ਤੋਂ ਅਮੀਰ ਲੋਕ ਰਹਿੰਦੇ ਨੇ, ਇੱਥੇ ਪ੍ਰਵਾਸੀ ਲੋਕ ਵੀ ਰਹਿੰਦੇ ਨੇ। ਤਾਂ ਸਾਰੇ ਫੈਕਟਰਸ ਨੂੰ ਤੁਸੀਂ ਜਾਣ ਲਿਆ ਚੰਗੀ ਤਰ੍ਹਾਂ, ਸਾਰੇ ਤਰ੍ਹਾਂ ਦੇ ਲੋਕਾਂ ਨਾਲ ਮਿਲ ਰਹੇ ਹੋ, ਉਹਨਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਉਦਾਹਰਨ ਹੈ, ਕੱਲ ਮੈਂ ਪ੍ਰਵਾਸੀਆਂ ਨੂੰ ਮਿਲਣ ਗਿਆ ਸੀ, ਉਹ ਕਹਿੰਦੇ ਕਿ ਸਾਡੇ ਕੋਲੇ ਰਜਿਸਟਰੀ ਨਹੀਂ ਹੈ ਜਿੱਥੇ ਅਸੀਂ ਬੈਠੇ ਹਾਂ। ਸੋ ਇਹ ਪ੍ਰਵਾਸੀਆਂ ਦਾ ਮੁੱਦਾ ਹੈ। 100% ਸਲੋਲੀ ਸਲੋਲੀ, ਹੁਣ ਇੱਕ ਦਿਨ ਚ ਤਾਂ ਮੈਂ ਜਾਣ ਨਹੀਂ ਸਕਦਾ ਕਿ ਲੁਧਿਆਣਾ ਮੈਂ ਕਹਾਂ ਕਿ ਸਾਰਾ ਲੁਧਿਆਣਾ ਹੁਣ Raja Warring ਨੇ ਆਪਦੇ ਦਿਮਾਗ 'ਚ ਪਾ ਲਿਆ। ਨਹੀਂ, because ਝੂਠ ਨਹੀਂ ਬੋਲਣਾ ਚਾਹੀਦਾ ਅਨਨੈਸੈਸਰਲੀ। ਕਾਫੀ ਮੁੱਦਿਆਂ ਤੇ, ਜਿਵੇਂ ਹੁਣ ਮੈਂ ਪ੍ਰਵਾਸੀਆਂ ਦਾ ਮੁੱਦਾ ਤੁਹਾਨੂੰ ਦੱਸਿਆ, ਸੋ ਪ੍ਰਵਾਸੀਆਂ ਦਾ ਮੁੱਦਾ ਕਿ ਜਿੱਥੇ ਅਸੀਂ ਰਹਿ ਰਹੇ ਹਾਂ, ਸਾਨੂੰ ਉਹਦੀਆਂ ਰਜਿਸਟਰੀਆਂ ਦਿੱਤੀਆਂ ਜਾਣ ਜਿੱਥੇ ਸਾਡੇ ਕੋਲੇ ਅਸੀਂ ਘਰ ਬਣਾਏ ਵੇ। ਸੋ ਇਸੇ ਤਰ੍ਹਾਂ ਮੈਂ ਹੌਲੀ ਹੌਲੀ, ਜਿਵੇਂ ਫੋਕਲ ਪੁਆਇੰਟ ਇੰਡਸਟਰੀ ਦਾ, ਲੋਕ ਥੱਲੇ ਰਹਿੰਦੇ ਆ, ਉੱਪਰ ਰਹਿੰਦੇ ਆ, ਥੱਲੇ ਉਹਨਾਂ ਦੀ ਇੰਡਸਟਰੀ ਹੈ ਛੋਟੀ ਛੋਟੀ ਘਰਾਂ ਦੇ ਵਿੱਚ, ਥੱਲੇ ਜਿਹੜਾ ਵਾਟਰ ਹੈ ਉਹ ਸਾਰੇ ਸੈਂਪਲ ਫੇਲ ਹੋ ਚੁੱਕੇ ਹੈ। ਉਹ ਚਾਹੁੰਦੇ ਆ ਕਿ ਨਵਾਂ ਫੋਕਲ ਪੁਆਇੰਟ ਕੱਟਿਆ ਜਾਵੇ। ਐਵੇਂ ਸਾਈਕਲ ਇੰਡਸਟਰੀ ਨੂੰ ਮੈਂ ਮਿਲਣ ਗਿਆ, ਉਹਨਾਂ ਨੇ ਕਿਹਾ ਕਿ ਚਾਈਨਾ ਦੀ ਸਾਈਕਲ ਇੰਡਸਟਰੀ ਹੈ, 30 ਕਰੋੜ ਸਾਈਕਲ ਵੇਚਦੀ ਹੈ, ਲੇਕਿਨ ਹਿੰਦੁਸਤਾਨ ਦੀ ਸਾਈਕਲ ਇੰਡਸਟਰੀ ਕੇਵਲ 2.5 ਕਰੋੜ ਸਾਈਕਲ ਵੇਚਦੀ ਹੈ। ਜਿਹੜਾ ਚਾਈਨਾ ਦਾ ਸਾਈਕਲ ਹੈ ਉਹ $300 ਦਾ ਵਿਕਦਾ ਹੈ, ਲੇਕਿਨ ਜਿਹੜਾ ਹਿੰਦੁਸਤਾਨ ਦਾ ਔਰ ਪੰਜਾਬ ਦੇ ਵਿੱਚ ਸਾਈਕਲ ਇੰਡਸਟਰੀ ਲੁਧਿਆਣਾ ਦੀ, ਇਹ ਕੇਵਲ 3500 ਰੁਪਏ ਦਾ ਅਸੀਂ ਸਾਈਕਲ ਵੇਚਦੇ ਹਾਂ। ਕਹਿੰਦੇ ਅਸੀਂ ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਕਰਕੇ ਸਾਡਾ ਬਹੁਤ ਨੁਕਸਾਨ ਹੋ ਰਿਹਾ ਹੈ। ਉਹਨਾਂ ਨੇ ਮੈਨੂੰ, ਮਿਸਟਰ ਪਾਵਾ ਸੀਗੇ, ਸਾਰੀ ਇੰਡਸਟਰੀ ਦੇ ਲੋਕਾਂ ਨਾਲ ਮਿਲਾਇਆ ਐਂਡ ਉਹਨਾਂ ਨੇ ਦੱਸਿਆ ਕਿ ਕਿੱਥੇ ਕਿੱਥੇ ਕੀ ਕੀ ਦਿੱਕਤ ਹੈ। ਸੋ ਇਸ ਤਰ੍ਹਾਂ ਮੈਂ ਸਲੋਲੀ ਸਲੋਲੀ ਇਹ ਸਾਰੀਆਂ ਦਿੱਕਤਾਂ ਤੋਂ ਵਾਕਿਫ ਹੋ ਰਹੇ ਹਾਂ ਔਰ ਇਹਨਾਂ ਸੇ ਕਿੱਦਾਂ ਅਸੀਂ ਇਸ਼ੂਜ਼ ਨੂੰ ਰੇਜ਼ ਕਰ ਸਕਦੇ ਹਾਂ, ਕਿਉਂਕਿ ਬਹੁਤ ਵੱਡੀ ਗੱਲ ਹੈ। ਔਰ ਮੈਨੂੰ ਲੱਗਦਾ ਕਿ ਅਗਰ ਦੇਸ਼ ਦੀ ਪਾਰਲੀਮੈਂਟ ਵਿੱਚ ਤਰਕ ਦੇ ਕੇ ਤੁਸੀਂ ਆਪਣੀ ਗੱਲ ਰੱਖਦਾ ਕੋਈ ਵਿਅਕਤੀ, ਤਾਂ ਲੋਕ ਉਹਨੂੰ ਜ਼ਰੂਰ ਸੁਣਦੇ ਆ ਔਰ ਇਹ ਤੇ ਅਮਲ ਵੀ ਹੁੰਦਾ।
ਤੁਸੀਂ ਸਾਈਕਲ ਇੰਡਸਟਰੀ ਦੀ ਗੱਲ ਕੀਤੀ, ਮੈਨੂੰ ਲੱਗਦਾ ਹੈ ਕਿ ਕਪੜਾ ਇੰਡਸਟਰੀ ਵੀ ਇੱਥੋਂ, ਹੋਜ਼ਰੀ ਵੀ ਸਾਰੀ ਬੰਗਲਾਦੇਸ਼ ਔਰ ਇੰਡੀਆ 'ਚ ਹੀ ਤ੍ਰਿਪੁਰ ਚਲੀ ਗਈ ਹੈ, ਬਹੁਤ ਜ਼ਿਆਦਾ ਨੁਕਸਾਨ।
ਨੋ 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 ਨੋ, ਬੰਗਲਾਦੇਸ਼ ਘੱਟ ਜਾ ਰਹੀ ਹੈ, ਜਬਲਪੁਰ ਜ਼ਿਆਦਾ ਜਾ ਰਹੀ ਹੈ, ਉੱਤਰ ਪ੍ਰਦੇਸ਼ ਜ਼ਿਆਦਾ ਰਹੀ ਹੈ, ਜੇਕੇ ਜਾ ਰਹੀ ਹੈ।
ਤ੍ਰਿਪੁਰ ਵੀ ਜਾ ਰਹੀ ਹੈ। ਕੀ ਕਾਰਨ ਰਿਹਾ, ਲੁਧਿਆਣਾ ਪਿੱਛੇ ਕਿਉਂ ਚਲਾ ਗਿਆ ਨਾ?
Because friendly environment ਨਹੀਂ ਹੈ, ਸਰਕਾਰਾਂ ਦਾ ਬਿਲਕੁਲ ਫੋਕਸ ਨਹੀਂ ਹੈ ਇੰਡਸਟਰੀ ਤੇ। ਇਹ ਮੈਨਚੈਸਟਰ ਬਣ ਸਕਦਾ ਹੈ ਹਿੰਦੁਸਤਾਨ ਦਾ ਅਗਰ ਇਹਦੇ ਤੇ ਫੋਕਸ ਦਿੱਤਾ ਜਾਵੇ। ਸਾਨੂੰ ਕੋਈ punjab ਨੂੰ ਪਿੱਛੇ ਕੋਈ ਇਨਸੈਂਟਿਵਸ ਨਹੀਂ ਦਿੱਤੇ ਗਏ। ਹਿਮਾਚਲ ਦੇ ਅੰਦਰ ਉਹ ਸਬਸਿਡੀ ਜਿਹੜੀ ਦਿੱਤੀ ਗਈ, ਅਸੀਂ ਮੰਗਦੇ ਰਹਿ ਗਏ, ਲੇਕਿਨ ਕਿਸੇ ਨੇ punjab ਦੀ ਵੱਲ ਧਿਆਨ ਨਹੀਂ ਦਿੱਤਾ। ਹਾਲਾਂਕਿ ਅਸੀਂ ਬਹੁਤ ਸਾਰਾ ਅੱਤਵਾਦ ਦੇ ਸਮੇਂ ਸਫਰ ਕੀਤਾ ਸਾਡੀ ਇੰਡਸਟਰੀ ਨੇ, punjab ਨੇ। Punjab ਦੇ ਹਾਲਾਤ ਗੰਭੀਰ ਰਹੇ ਹੈ ਔਰ punjab ਦੇ ਲੋਕ ਬੜੇ ਉਦਮੀ ਨੇ। ਮੈਨੂੰ ਲੱਗਦਾ ਕਿ ਉਹ ਫੋਕਸ ਕਰਨ ਦੀ ਲੋੜ ਸੀ। ਕੋਈ ਵਕੀਲ ਚੰਗਾ ਨਹੀਂ ਸੀਗਾ। You need somebody ਜਿਹੜਾ ਤੁਹਾਡਾ ਕੇਸ ਚੰਗੇ ਤਰੀਕੇ ਨਾਲ ਲੜ ਸਕੇ। ਉਹ ਲੁਧਿਆਣਾ ਨੂੰ ਹਜੇ ਤੱਕ ਨਹੀਂ ਮਿਲਿਆ ਮੈਨੂੰ ਲੱਗਦਾ।
ਰਾਜਾ ਜੀ, ਜਦੋਂ ਤੇ ਤੁਸੀਂ ਆਏ ਹੋ, ਪੂਰੇ punjab ਦੀ ਨਿਗਾਹਾਂ ਇਸੇ ਸੀਟ ਤੇ ਹੈ। ਇਹਨੂੰ ਹੋਟੈਸਟ ਸੀਟ ਕਿਹਾ ਜਾ ਰਿਹਾ ਹੁਣ।
Raja Warring ਜਿੱਥੇ ਨਾ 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 ਨਾ, it's about tell me, 2012 ਚ ਮੈਂ ਮਨਪ੍ਰੀਤ ਬਾਦਲ ਨਾਲ ਚੁਣਾਵ ਲੜਿਆ ਸੀ। ਪੂਰੇ punjab ਦੀਆਂ ਨਿਗਾਹਾਂ ਗਿੱਦੜਬਾਹਾ ਸੀਟ ਤੇ ਸੀ।
ਉੱਥੇ ਸੀ।
ਜਾਇੰਟ ਕਿਲਰ ਕਿਹਾ ਗਿਆ ਸੀ ਅਖਬਾਰਾਂ ਨੇ। ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਮੈਂ ਨਹੀਂ, ਬਾਬਾ ਜੀ ਦੀ ਕਿਰਪਾ ਦੇ ਨਾਲ। ਫਿਰ ਮੈਂ ਹਰਸਿਮਰਤ ਨਾਲ ਲੜਿਆ। ਜ਼ਰੂਰੀ ਨਹੀਂ ਜਿੱਤ ਹਾਰ ਵਾਸਤੇ ਲੜਿਆ ਜਾਂਦਾ ਹੈ ਔਰ I am not here for ਜਿੱਤ ਹਾਰ। ਮੈਂ ਇੱਕ ਵੱਖਰੇ ਮਿਸ਼ਨ ਵਾਸਤੇ ਲੁਧਿਆਣਾ ਆਇਆ। ਮੇਰਾ ਸੰਕਲਪ ਹੋਰ ਹੈ, ਮੇਰਾ ਮਿਸ਼ਨ ਹੋਰ ਹੈ, ਮੇਰਾ ਮੈਸੇਜ ਹੋਰ ਹੈ ਦੇਣਾ ਹੈ। ਇਹ ਵਫਾਦਾਰੀ ਤੇ ਗਦਾਰੀ ਦਾ ਮੈਸੇਜ ਹੈ। ਲੁਧਿਆਣਾ ਦੀ ਤਰੱਕੀ ਵਾਸਤੇ ਮੈਂ ਇੱਥੇ ਆਇਆ। ਲੀਡਰ ਉਹ ਨਹੀਂ ਹੁੰਦਾ ਜਿਹੜਾ ਬਹੁਤ ਵਾਰ ਜਿੱਤ ਜੇ, ਲੀਡਰ ਉਹ ਹੁੰਦਾ ਹੈ ਜਿਹਨੂੰ ਲੋਕ ਪਿਆਰ ਕਰਨ। ਸੋ ਮੇਰਾ ਵੱਖਰਾ ਮਿਸ਼ਨ ਹੈ ਔਰ ਜਿੱਥੇ ਮੈਂ ਜਾਵਾਂਗਾ ਉਹ ਹੌਟ ਸੀਟ ਬਣ ਜਾਏ।
ਰਵਨੀਤ ਬਿੱਟੂ ਨੂੰ ਤੁਸੀਂ ਕਹਿ ਰਹੇ ਹੋ ਗੱਦਾਰੀ ਕੀਤੀ, ਪਰ ਉਹ bjp ਜਾ ਕੇ ਬੜੇ ਕੰਫਰਟੇਬਲ ਹੋ ਗਏ, ਇੰਨੇ ਕੰਫਰਟੇਬਲ ਹੋ ਗਏ, ਹੁਣ ਤਾਂ ਰਾਤਾਂ ਵੀ bjp ਦੇ ਦਫ਼ਤਰ 'ਚ ਕੱਟ ਰਹੇ ਨੇ।
4 ਤਰੀਕ ਨੂੰ ਹੋਰ ਕੰਫਰਟੇਬਲ ਕਰ ਦਿਆਂਗੇ, ਕਿਤੇ ਆਉਣ ਦੀ ਲੋੜ ਹੀ ਨਹੀਂ। ਕੰਫਰਟੇਬਲ ਨਾਲ ਸੋਏਗਾ ਰਵਨੀਤ ਬਿੱਟੂ,
ਮੁੱਖ ਮੁਕਾਬਲਾ ਤੁਹਾਡਾ, ਮੁੱਖ ਮੁਕਾਬਲਾ ਰਵਨੀਤ ਬਿੱਟੂ ਨਾਲ ਹੀ ਸਮਝਦੇ ਹੋ ਜਾਂ ਅਸ਼ੋਕ ਪਰਾਸ਼ਰ ਪੱਪੀ ਵੀ ਨੇ?
ਮੁਕੰਮਲ ਕੰਫਰਟੇਬਲ।
ਭਗਵੰਤ ਮਾਨ ਇੱਥੇ ਆਉਂਦੇ ਨੇ, ਕਹਿੰਦੇ ਨੇ ਰਾਜਾ ਗੱਪੀ, ਬਿੱਟੂ ਗੱਪੀ, ਜਿੱਤੇਗਾ ਸਾਡਾ ਪੱਪੀ।
ਹਾਂ, ਤੇ ਤੇਰੀ ਪੱਪੀ ਜਿਹੜੀ ਭਗਵੰਤ ਮਾਨ ਨੇ ਪੱਪੀ ਦਿੱਤੀ ਹੈ ਬਿੱਟੂ ਨੂੰ, that's a gifted puppy to Bittu. ਪੱਪੀ ਦਿੱਤੀ। ਬਿੱਟੂ ਦੀ ਯਾਰੀ ਤੇ ਭਗਵੰਤ ਮਾਨ ਦੀ ਯਾਰੀ ਸਭ ਦੁਨੀਆ ਨੂੰ ਪਤਾ ਹੈ। ਔਰ ਕਿਸ ਕਰਕੇ ਪੱਪੀ ਦਿੱਤੀ ਸੀ? ਕਿ ਬਿੱਟੂ ਜਿੱਤ ਜੂਗਾ। ਹੁਣ ਬਿੱਟੂ ਨਹੀਂ ਜਿੱਤਣਾ ਔਰ ਮੁਕਾਬਲਾ ਕਿਹਦੇ ਨਾਲ ਹੈ?
ਗੁਰਦੁਆਰਾ ਸਾਹਿਬ ਸਾਹਮਣੇ, ਮੈਂ ਨਹੀਂ ਕਹਿੰਦਾ, ਇਹ ਆ ਜਿਹੜਾ ਰੌਣਕ ਮੇਲਾ ਤੇ ਪਿਆਰ ਹੈ, ਸੱਚੇ ਪਾਤਸ਼ਾਹ ਕਿਰਪਾ ਕਰੇ, ਮੁਕਾਬਲਾ ਮੁਕੂਬਲਾ ਕਿਸੇ ਨਾਲ ਨਹੀਂ ਰਹਿਣਾ, ਜਿਵੇਂ ਲੋਕਾਂ ਦਾ ਰੁਝਾਨ ਹੈ।
ਮੁਕਾਬਲਾ ਵਿਦਇਨ ਪਾਰਟੀ ਦੇ ਨਹੀਂ ਤੁਹਾਡਾ, ਕਿਉਂਕਿ ਇਹ ਵੀ ਗੱਲਾਂ ਸੀਗੀਆਂ ਕਿ ਜਿਹੜੇ ਵੱਡੇ ਨੇਤਾ ਨੇ, ਚਾਹੇ ਭਾਰਤ ਭੂਸ਼ਣ ਆਸ਼ੂ ਨੇ, 5 ਮਿੰਟ ਹੋਰ ਮੈਂ ਲਵਾਂਗਾ ਤੁਹਾਡੇ, ਕਿ ਉਹ ਸ਼ਾਇਦ ਤੁਹਾਡੇ ਨਾਲ ਨਹੀਂ ਚੱਲ ਰਹੇ, ਤੁਹਾਡੇ ਆਣ ਕਰਕੇ ਇੱਥੇ ਨਾਰਾਜ਼ ਹੋਏ ਨੇ, ਨਾਰਾਜ਼ ਹੋਏ ਵੀ ਹੋਣਗੇ, ਸ਼ਾਇਦ ਤੁਹਾਡੇ ਤੱਕ ਪਹੁੰਚੀ ਵੀ ਹੋਏਗੀ। ਤੁਸੀਂ ਮਨਾ ਲਿਆ ਸਭ ਨੂੰ?
ਹਿਮਾਂਸ਼ੂ ਜੀ, ਹਿਮਾਂਸ਼ੂ ਜੀ ਪਲੀਜ਼ ਬੰਦ। ਉਹ ਇਸ ਕਰਕੇ ਕਿ ਆਪਣੇ ਆਪ ਮੀਡੀਆ ਵਾਲੇ ਕਹਿ ਦਿੰਦੇ ਆ ਕਿ ਨਿਰਾਸ਼ ਚੱਲ ਰਹੇ ਨੇ। ਮੈਨੂੰ ਕੋਈ ਸਬੂਤ ਦਿਓ ਨਿਰਾਸ਼ਤਾ ਦਾ। ਆਪਣੇ ਆਪ ਚੈਨਲ ਵਾਲੇ ਲੋਕ ਆਪੇ ਬਣਾ ਲੈਂਦੇ ਮਨ ਘੜਤ ਗੱਲ, ਸਾਡੇ ਨਾਲ ਨਿਰਾਸ਼ ਚੱਲ ਰਹੇ ਨੇ। ਭਾਰਤ ਭੂਸ਼ਣ ਆਸ਼ੂ ਰੋਜ਼ ਮੇਰੇ ਨਾਲ ਪਾਰਕ 'ਚ ਜਾ ਰਿਹਾ ਤੜਕੇ ਸਵੇਰ ਸੈਰ ਕਰਨ, ਸ਼ਾਮ ਨੂੰ ਮੇਰੇ ਨਾਲ ਕਿਸੇ ਸੰਸਥਾ ਦੇ ਕੋਲੇ ਮਿਲਣ ਜਾ ਰਿਹਾ ਹੈ, ਪਬਲਿਕ ਪ੍ਰੋਗਰਾਮ ਕਰਾ ਰਿਹਾ ਹੈ। ਮੈਂ ਆਇਆ ਪਹਿਲੇ ਦਿਨ ਮੇਰੇ ਸਵਾਗਤ ਤੇ ਭਾਰਤ ਭੂਸ਼ਣ ਆਸ਼ੂ ਜੀ ਸੀ। ਕੋਈ ਨਾਰਾਜ਼ ਨਹੀਂ ਹੈ, ਕੋਈ ਨਾਰਾਜ਼ ਨਹੀਂ ਹੈ। ਜੇ ਇੱਕ ਦਿਨ ਕੋਈ ਨਹੀਂ ਆਉਂਦਾ ਤਾਂ ਮੀਡੀਆ ਕਹਿੰਦਾ ਕਿ ਤੁਹਾਡੇ ਨਾਲ ਨਾਰਾਜ਼ ਚੱਲ ਰਹੇ ਨੇ। ਮੇਰੇ ਨਾਲ ਕੋਈ ਨਾਰਾਜ਼ ਨਹੀਂ ਚੱਲ ਰਿਹਾ।
ਬੈਂਸ ਬ੍ਰਦਰ ਤੁਸੀਂ congress 'ਚ ਸ਼ਾਮਲ ਕਰਾ ਲਏ ਕੱਲ, ਮਜ਼ਬੂਤ ਹੋ ਗਏ ਹੋ ਹੋਰ ਜ਼ਿਆਦਾ?
ਕਿਸੇ ਵੀ ਵਿਅਕਤੀ ਦੇ ਆਉਣ ਦੇ ਨਾਲ 3 ਲੱਖ ਇੰਡੀਪੈਂਡੈਂਟ ਵੋਟ ਲੈ ਕੇ ਗਏ ਸੀ ਬੈਂਸ ਬ੍ਰਦਰਜ਼। ਖੰਗੂੜਾ ਸਾਹਿਬ ਸਾਡੇ ਨਾਲ ਆਏ, ਸਾਡੇ ਨਾਲ ਬੈਂਸ ਬ੍ਰਦਰਜ਼ ਆਏ। ਉਹ ਕਹਿੰਦੇ ਕਿ ਇੱਕ ਨਾਲ ਦੋ ਹੋ ਜਾਂਦੇ ਹੈ, ਬਰਕਤ ਆਉਂਦੀ ਹੈ ਔਰ ਇਕੱਠੇ ਹੋ ਕੇ ਸਾਨੂੰ ਬਲ ਮਿਲਦਾ ਹੈ।
ਜੋ ਜਲਦੀ ਜਲਦੀ ਸਵਾਲ ਜਵਾਬ ਕਰਾਂਗੇ ਕਿਉਂਕਿ ਤੁਹਾਡੇ ਕੋਲ ਵੀ ਸਮਾਂ ਬਹੁਤ ਘੱਟ ਹੈ। ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਇਹ ਵੀ ਕਹਿੰਦੇ ਨੇ ਕਿ ਵਿਦਇਨ congress ਪਾਰਟੀ ਉਹ ਕਹਿੰਦੇ ਨੇ ਕਿ ਠੀਕ ਨਹੀਂ ਹੈਗਾ, ਪ੍ਰਤਾਪ ਬਾਜਵਾ ਖੁਦ Raja Warring ਨੂੰ ਹਰਾਉਣਾ ਚਾਹੁੰਦੇ ਨੇ, ਤਾਂ ਲੁਧਿਆਣੇ ਆ ਕੇ ਬੈਠ ਜਾਂਦੇ ਨੇ।
ਨਹੀਂ, ਭਗਵੰਤ ਮਾਨ ਜੀ ਨੂੰ ਉਹ ਬਾਈ ਭਗਵੰਤ ਮਾਨ ਜੀ ਨੂੰ ਕਿਉਂ ਫਿਕਰ ਹੈ ਸਾਡੀ? ਮੈਨੂੰ ਤਾਂ ਲੋਕ ਕਹਿੰਦੇ ਸੀ ਕਿ Raja Warring ਨੂੰ ਗਿੱਦੜਬਾਹਾ ਭੇਜਤਾ। ਮੈਂ ਮੁਕਤਸਰ ਦਾ ਰਹਿਣ ਵਾਲਾ ਸੀ, ਕਦੇ ਗਿੱਦੜਬਾਹਾ ਸੀਟ ਨਹੀਂ ਜਿੱਤੇ ਸੀ। Raja Warring ਦਾ ਸਿਆਸੀ ਜੀਵਨ ਹੁਣ ਖਤਮ ਹੋ ਜਾਏਗਾ, ਇਹ ਗਿੱਦੜਬਾਹਾ ਜੋਗਰਾ ਰਹਿ ਜਾਏਗਾ, ਕਦੇ ਨਹੀਂ ਜਿੱਤੇਗਾ। ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਰੱਬ ਦੀ ਕਿਰਪਾ ਹੋਣੀ ਚਾਹੀਦੀ ਹੈ, ਕੋਈ ਕਿਸੇ ਨੂੰ ਮਾਰਦਾ ਨਹੀਂ ਔਰ ਕਈ ਵਾਰੀ ਪੁੱਠੀਆਂ ਸਿੱਧੀਆਂ ਕਰ ਦਿੰਦਾ ਰੱਬ।
ਤੁਸੀਂ ਕਿਉਂਕਿ ਪੰਜਾਬ ਦੇ ਪ੍ਰਧਾਨ ਵੀ ਹੋ congress ਦੇ, ਬਾਕੀ 12 ਸੀਟਾਂ ਨੂੰ ਕਿਵੇਂ ਦੇਖ ਰਹੇ ਹੋ? ਲੁਧਿਆਣਾ 'ਚ ਤੁਹਾਨੂੰ ਬਹੁਤ ਜ਼ਿਆਦਾ ਸਮਾਂ ਦੇਣਾ ਪੈ ਰਿਹਾ ਹੈ, ਬਾਕੀ 12 ਸੀਟਾਂ ਤੇ ਕੀ ਸਥਿਤੀ ਹੈ?
ਨਾ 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 ਨਾ, ਲੁਧਿਆਣਾ ਸਮਾਂ ਦੇ ਰਹੇ। ਅੱਜ ਸਵੇਰ ਆਪਣੇ ਨੋਮੀਨੇਸ਼ਨ ਭਰਨ ਤੋਂ ਪਹਿਲਾਂ ਮੈਂ ਵਿਜੇਂਦਰ ਸਿੰਗਲਾ ਦੇ ਨੋਮੀਨੇਸ਼ਨ ਭਰਾ ਕੇ ਆਇਆ, ਮੈਂ ਡਾਕਟਰ ਗਾਂਧੀ ਦੇ ਨੋਮੀਨੇਸ਼ਨ ਭਰਾ ਕੇ ਆਇਆ, ਮੈਂ ਸੁਖਪਾਲ ਸਿੰਘ ਖਹਿਰਾ ਦੇ ਨੋਮੀਨੇਸ਼ਨ ਭਰਾ ਕੇ ਆਇਆ, ਮੈਂ ਬਠਿੰਡੇ ਨੋਮੀਨੇਸ਼ਨ ਭਰਾ ਕੇ ਆਇਆ। ਮੈਂ ਆਪਦੇ ਫਰਜ਼ਾਂ ਦੀ ਪੂਰਤੀ, ਬੇਸ਼ੱਕ ਚੁਣਾਵ ਲੜ ਰਹੇ ਹਾਂ, ਲੇਕਿਨ ਬਤੌਰ congress ਪਾਰਟੀ ਦਾ ਪ੍ਰਧਾਨ Raja Warring ਆਪਦੇ ਫਰਜ਼ਾਂ ਦੀ ਪੂਰਤੀ ਕਰ ਰਿਹਾ।
ਪ੍ਰੈਸ਼ਰ ਹੈ ਬਹੁਤ ਜ਼ਿਆਦਾ ਇਸ ਵੇਲੇ?
ਪ੍ਰੈਸ਼ਰ ਕਦੇ ਰੱਖਿਆ ਹੀ ਨਹੀਂ। 6 ਸਾਲ ਦਾ ਮੁੰਡਾ ਸੀ ਜਦੋਂ ਉਹਦੀ ਮਾਂ ਮਰ ਗਈ, ਬਾਪ ਮਰ ਗਿਆ, ਤੇ ਬਾਬੇ ਨਾਨਕ ਨੇ ਫੇਰ ਇੱਥੋਂ ਤੱਕ ਪਹੁੰਚਾਤਾ, ਫਿਰ ਪ੍ਰੈਸ਼ਰ ਕਰਦਾ? ਕਿਉਂਕਿ ਜੋ ਹੋਣਾ ਉਹ ਹੋ ਕੇ ਰਹਿਣਾ, ਨੋ ਪ੍ਰੈਸ਼ਰ। ਮੈਂ ਤਾਂ ਆਨੰਦ ਦੇ ਨਾਲ ਇਲੈਕਸ਼ਨ ਲੜ ਰਿਹਾ।
ਬਲਕੌਰ ਸਿੰਘ ਜੀ ਵੀ ਤੁਹਾਡੇ ਨਾਲ ਅੱਜ ਦਿਖਾਈ ਦਿੱਤੇ, ਤੁਹਾਡੇ ਨਾਲ ਲਗਾਤਾਰ ਆ ਰਹੇ ਨੇ।
ਉਹਦੇ ਪਿੱਛੇ ਕਾਰਨ ਹੈ, ਬਲਕੌਰ ਸਿੰਘ ਇਨਸਾਫ ਮੰਗ ਰਿਹਾ ਹੈ, ਆਪਦੇ ਪੁੱਤ ਦਾ ਇਨਸਾਫ, ਜਿਹੜਾ ਹਿੰਦੁਸਤਾਨ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਤੋਂ ਨਹੀਂ ਮਿਲਿਆ।
ਅੱਜ ਸਰਦਾਰ ਬਲਕੌਰ ਸਿੰਘ ਨੂੰ ਇਹ ਉਮੀਦ ਹੈ ਔਰ ਸਾਡੇ ਨਾਲ ਵੀ ਇਹ ਗੱਲ ਕਰ ਰਹੇ ਕਿ ਰਾਜੇ, ਮੈਨੂੰ ਉਮੀਦ ਹੈ congress ਤੋਂ, ਹੋ ਸਕਦਾ ਕੱਲ ਨੂੰ congress ਪਾਰਟੀ ਦੀ ਸਰਕਾਰ ਬਣੇ, ਜੇਲ੍ਹਾਂ 'ਚ ਬੈਠੇ ਬੰਦਿਆਂ ਨੇ ਜਿਨ੍ਹਾਂ ਨੇ ਮੇਰੇ ਮੁੰਡੇ ਨੂੰ ਮਰਾਇਆ, ਉਹਦਾ ਇਨਸਾਫ ਤੁਸੀਂ ਲੋਕਾਂ ਨੇ ਲੈਣਾ ਹੈ। ਔਰ ਬਿਲਕੁਲ ਮੈਂ ਉਹ ਬਲਕੌਰ ਸਿੰਘ ਜੀ ਨਾਲ ਸਹਿਮਤ ਹੈ ਕਿ ਹਿੰਦੁਸਤਾਨ ਦੀ ਸਰਕਾਰ ਇੱਕ ਐਸੇ ਲੋਕ ਜਿਹੜੇ ਜੇਲ੍ਹਾਂ 'ਚ ਬੈਠੇ ਲੋਕਾਂ ਨੂੰ ਮਾਰ ਦਿੰਦੇ ਐ, ਮੂਸੇ ਵਾਲਾ ਸਾਹਿਬ ਵਰਗੇ ਨੂੰ, ਕੀ ਉਹਨਾਂ ਨੂੰ ਨਿਪਟਾਰਾ ਨਹੀਂ ਕਰ ਸਕਦੀ? ਅਗਰ ਹਿੰਦੁਸਤਾਨ ਦੀ ਸਰਕਾਰ congress ਪਾਰਟੀ ਦੀ ਆਈ, ਪਹਿਲੇ ਮਹੀਨੇ 'ਚ ਨਿਪਟਾਰਾ ਕਰ ਦਿਆਂਗੇ, ਪਹਿਲੇ ਮਹੀਨੇ 'ਚ।
ਤੁਸੀਂ congress ਦੇ ਪ੍ਰਧਾਨ ਹੋ, ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜ ਰਹੇ ਨੇ, ਕਿ ਇੱਕ ਨਵਾਂ ਨੈਰੇਟਿਵ ਪੰਜਾਬ ਦੀ politics ਦੇ ਵਿੱਚ ਆ ਰਿਹਾ, ਕਿਵੇਂ ਦੇਖਦੇ ਹੋ ਉਹਨਾਂ ਦੀ ਨਾਮਜ਼ਦਗੀ ਨੂੰ?
ਸੋ ਦੇਖੋ, ਮੈਂ ਹਰ ਇੱਕ ਵਿਅਕਤੀ ਦਾ ਫੰਡਾਮੈਂਟਲ ਰਾਈਟ ਹੈ, ਮੈਂ ਕਨਸਟੀਟਿਊਸ਼ਨ ਤੇ ਦੇਸ਼ ਦੇ ਸੰਵਿਧਾਨ ਤੇ ਵਿਸ਼ਵਾਸ ਰੱਖਦਾ ਹਾਂ। ਕੋਈ ਵੀ ਵਿਅਕਤੀ, ਜੇ ਦੇਸ਼ ਦਾ ਸੰਵਿਧਾਨ ਕਹਿੰਦਾ ਹੈ ਕਿ ਹਰ ਵਿਅਕਤੀ ਨੂੰ ਹੱਕ ਹੈ ਚੁਣਾਵ ਲੜਨ ਦਾ, ਬੇਸ਼ੱਕ ਮੇਰੇ ਮਤਭੇਦ ਕਿਸੇ ਵਿਅਕਤੀ ਨਾਲ ਰਹਿਣ, ਉਹ ਰਹਿਣਗੇ, ਲੇਕਿਨ ਹਰ ਵਿਅਕਤੀ ਦਾ ਰਾਈਟ ਹੈ ਜੋ ਕਨਸਟੀਟਿਊਸ਼ਨ ਕਹਿੰਦਾ ਹੈ। ਮੇਰੇ ਵਾਸਤੇ ਮੈਨੂੰ ਕੋਈ ਇਤਰਾਜ਼ ਨਹੀਂ ਹੈ ਕੋਈ ਵੀ ਚੁਣਾਵ ਲੜੇ। ਅਗਰ ਦੇਸ਼ ਦਾ ਸੰਵਿਧਾਨ ਇਹ ਕਹਿੰਦਾ ਹੈ ਕਿ ਜੇਲ੍ਹ 'ਚ ਬੈਠਾ ਵਿਅਕਤੀ ਚੁਣਾਵ ਲੜ ਸਕਦਾ ਹੈ, ਤੇ Raja Warring ਨੂੰ ਕੀ ਇਤਰਾਜ਼ ਹੋ ਸਕਦਾ ਹੈ?
ਬਿਲਕੁਲ, ਸਾਡੇ ਸਹਿਯੋਗੀ ਹਿੰਮਤ ਤੁਹਾਡੇ ਕੋਲੋਂ ਸਵਾਲ ਕਰਨਾ ਚਾਹੁੰਦੇ ਨੇ, ਲੁਧਿਆਣਾ ਕਵਰ ਕਰਦੇ ਨੇ।
ਲੁਧਿਆਣਾ ਕਵਰ ਕਰਦੇ ਨੇ, ਚੰਗੇ ਤਰੀਕੇ ਨਾਲ ਜਾਣਦੇ ਨੇ ਲੁਧਿਆਣਾ।
ਵੜਿੰਗ ਸਾਹਿਬ, ਤੁਸੀਂ ਕਿਹਾ ਮੇਰਾ ਮਕਸਦ ਗੱਦਾਰੀ ਤੇ ਛਾਈ ਦੀ ਹੈ। ਤੁਸੀਂ ਇਹ ਕਲੀਅਰ ਕਰੋ ਪਹਿਲਾਂ, ਤੁਸੀਂ ਇੱਥੇ ਜਿੱਤਣ ਵਾਸਤੇ ਆਏ ਹੋ ਕਿ ਜਾਂ ਫਿਰ ਰਵਨੀਤ ਸਿੰਘ ਬਿੱਟੂ ਨੂੰ ਹਰਾਉਣ ਵਾਸਤੇ ਇੱਥੇ ਆਏ ਹੋ?
ਇਹ ਤਾਂ ਯਾਰ ਆਉਣ ਵਾਲੇ ਦੋਨੋਂ ਸਵਾਲ ਹੀ ਹੈ, ਦੋਨੋਂ ਮੇਰੇ ਜਵਾਬ ਹੀ ਹੈ। ਜਿੱਤਣ ਵਾਸਤੇ ਵੀ ਆਏ ਹੈ ਤੇ ਇੱਕ ਸੁਨੇਹਾ ਵੀ ਦੇਣ ਵਾਸਤੇ ਆਏ ਦੇਸ਼ ਦੇ ਅੰਦਰ ਕਿ ਇਸ ਦੇਸ਼ ਦੇ ਵਿੱਚ ਗੱਦਾਰਾਂ ਦੇ ਵਾਸਤੇ ਕੋਈ ਜਗ੍ਹਾ ਨਹੀਂ ਹੈ।
ਬੈਂਸ ਬ੍ਰਦਰ ਤੁਸੀਂ ਸ਼ਾਮਲ ਕਰਾਏ ਨੇ congress ਦੇ ਵਿੱਚ, ਤੁਸੀਂ ਕਿਹਾ ਵੱਡਾ ਵੋਟ ਬੈਂਕ ਹੈ, 3 ਲੱਖ ਤੋਂ ਵੱਧ ਵੋਟਾਂ ਲੈ ਕੇ ਗਏ ਸੀ ਪਿਛਲੀ ਵਾਰ, ਪਰ ਉਸ ਤੋਂ ਬਾਅਦ ਉਹਨਾਂ ਤੇ ਗੰਭੀਰ ਆਰੋਪ ਲੱਗੇ ਨੇ। ਕਿ ਲੱਗਦਾ ਕਿ ਅਜਿਹੇ ਬੰਦੇ ਨੂੰ ਪਾਰਟੀ ਵਿੱਚ ਲਿਆਉਣਾ ਚਾਹੀਦਾ ਸੀ? ਤਾਂ ਹੁਣ ਜਿਹੜੇ ਉਹਨਾਂ ਦੇ ਹਲਕੇ ਦੇ ਵਿੱਚ ਇੰਚਾਰਜ ਨੇ ਤੁਹਾਡੇ, ਉਹਨਾਂ ਕੋਲ ਵਾਧੂ ਇੰਚਾਰਜ ਆਤਮਨਗਰ ਦਾ ਵੀ ਹੈ, ਉਹ ਕੌਣ ਨਾਰਾਜ਼ ਨਜ਼ਰ ਆ ਰਹੇ ਨੇ?
ਤੁਹਾਨੂੰ ਪਤਾ ਹੈ ਕਿ ਦੇਸ਼ ਦੀ ਪਿਛਲੀ ਪਾਰਲੀਮੈਂਟ ਦੇ ਵਿੱਚ ਕਿੰਨੇ ਲੋਕਾਂ ਤੇ ਗੰਭੀਰ ਆਰੋਪ ਸਨ, ਕਿੰਨੇ ਲੋਕਾਂ ਤੇ ਮੁਕੱਦਮੇ ਸਨ, ਤੁਹਾਨੂੰ ਪਤਾ ਹੈ? ਮੈਨੂੰ ਤਾਂ ਆਪਣਾ ਪਤਾ ਹੈ ਕਿ Raja Warring ਤੇ ਇੱਕ ਵੀ ਮੁਕੱਦਮਾ ਦਰਜ ਨਹੀਂ ਹੈ। ਪਰ ਦੂਸਰੀ ਗੱਲ, ਇਹ ਜਿਹੜੇ ਮੁੱਦੇ ਨੇ ਇਹ ਸਾਰੇ ਮੇਰਾ ਖਿਆਲ ਅਦਾਲਤ ਦੇ ਵਿੱਚ ਨੇ। ਆਉਣ ਵਾਲੇ ਸਮੇਂ 'ਚ ਮਾਨਯੋਗ ਅਦਾਲਤ ਜੋ ਵੀ ਕਹੇਗੀ ਉਹਦੇ ਤੇ ਫਿਰ ਆਪਣੀ ਪ੍ਰਤੀਕਿਰਿਆ ਦਿਆਂਗਾ। ਹਾਂ, ਕਿਸੇ ਵਿਅਕਤੀ ਤੇ ਚਾਹੇ ਦੋਸ਼ ਲੱਗੇ ਹੈ ਚਾਹੇ ਹੈਗੇ, ਮੈਂ ਕੋਈ ਕਿਸੇ ਨੂੰ ਕਲੀਨ ਚਿੱਟ ਦੇਣ ਵਾਲਾ ਨਹੀਂ ਹਾਂ, ਉਹ ਅਦਾਲਤ ਨੇ ਦੇਣੀ ਹੈ। ਪਰ ਹਰ ਵਿਅਕਤੀ ਨੂੰ ਕਿਸੇ ਵੀ ਵਿਅਕਤੀ ਦੀ ਮਦਦ ਕਰਨ ਦਾ ਅਧਿਕਾਰ ਹੈਗਾ, ਚਾਹੇ ਉਹ ਕੋਈ ਵੀ ਹੈ। ਸੋ ਬੈਂਸ ਬ੍ਰਦਰ ਨੇ ਫੈਸਲਾ ਕੀਤਾ ਕਿ ਅਸੀਂ congress ਪਾਰਟੀ ਦੀ ਮਦਦ ਕਰਾਂਗੇ, ਅਸੀਂ congress ਪਾਰਟੀ ਦੇ ਨਾਲ ਚੱਲਾਂਗੇ ਔਰ congress ਪਾਰਟੀ ਅੱਜ ਤੋਂ ਸਾਡੀ ਪਾਰਟੀ ਹੈ, ਅਸੀਂ congress ਪਾਰਟੀ ਨੂੰ ਮਜ਼ਬੂਤ ਕਰਾਂਗੇ।
ਆਖਰੀ ਸਵਾਲ, ਇੰਡੀ ਅਲਾਈਅੰਸ ਦਾ ਇਹ ਸਥਿਤੀ ਨੂੰ ਕਿੱਥੇ ਦੇਖ ਰਹੇ ਹੋ? 4 ਜੂਨ ਨੂੰ ਦੇਸ਼ ਦੇ ਨਤੀਜੇ ਕੀ ਹੋਣਗੇ? ਆਖਰੀ ਸਵਾਲ।
ਦੋ ਹੀ ਗੱਲ ਹੈ, ਪਹਿਲੇ ਕਹਤੇ ਥੇ ਨਰਿੰਦਰ ਮੋਦੀ ਅਬ ਕੀ ਬਾਰ 400 ਪਾਰ, ਹੁਣ ਕਹਿਣ ਲੱਗ ਪਏ ਅਬ ਕੀ ਬਾਰ ਸਥਿਰ ਸਰਕਾਰ।
400 ਪਾਰ ਕਹਿ ਰਹੇ।
ਕਭੀ ਮੰਗਲ ਸੂਤਰ ਦੀ ਗੱਲ ਕਰਦੇ ਆ, ਕਦੇ ਕਹਿੰਦੇ ਮੁਸਲਿਮ ਲੀਗ ਦਾ ਇਹ ਮੈਨੀਫੈਸਟੋ ਹੈ। ਇਸ ਤੋਂ ਅੰਦਾਜ਼ਾ ਲੱਗਦਾ ਹੈ, ਮੇਰਾ 25 ਸਾਲ ਦਾ ਰਾਜਨੀਤਿਕ ਤਜਰਬਾ ਇਹ ਕਹਿੰਦਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਹਿੱਲੇ ਵੇ ਹੈ। ਮੈਨੂੰ ਲੱਗਦਾ ਕਿ ਇੰਡੀਆ ਅਲਾਈਅੰਸ ਦੀ, ਇੰਡੀਆ ਗਠਬੰਧਨ ਦੀ ਇਸ ਵਾਰੀ ਸਰਕਾਰ ਬਣੇਗੀ, ਇੰਡੀਆ ਸ਼ਾਈਨਿੰਗ ਦੀ ਤਰ੍ਹਾਂ ਜਦੋਂ ਵਾਜਪਾਈ ਜੀ ਦੀ ਬਣੀ ਸੀ।
ਜੀ।
ਦੇਸ਼ ਦੇ ਹਾਲਾਤ ਬਣੇ ਹੋਏ ਹੈ, ਮੈਨੂੰ ਨਹੀਂ ਲੱਗਦਾ ਕਿ bjp ਦੀ ਕੋਈ ਗਵਰਨਮੈਂਟ ਆਏਗੀ।
ਬਿਲਕੁਲ, ਤਾਂ ਇਹ ਸਨ congress ਦੇ ਲੁਧਿਆਣਾ ਤੋਂ ਉਮੀਦਵਾਰ ਔਰ ਪੰਜਾਬ ਪ੍ਰਦੇਸ਼ congress ਕਮੇਟੀ ਦੇ Raja Warring, ਜੋ ਜਨਤਾ ਦੀ ਅਦਾਲਤ ਦੇ ਵਿੱਚ ਇਹਨਾਂ ਨੇ ਆਪਣਾ ਪੱਖ ਰੱਖਿਆ ਕਿ ਜਨਤਾ ਸੰਤੁਸ਼ਟ ਹੈ, ਜੋ ਇਹਨਾਂ ਨੇ ਕਿਹਾ। ਸੰਤੁਸ਼ਟ ਹੋ ਸਾਰੇ? ਚਲੋ, Raja Warring ਤੋਂ ਸੰਤੁਸ਼ਟ ਨੇ। ਦੇਖਦੇ ਰਹੋ Dainik Savera ਟੀਵੀ।